ਸਾਡੇ ਤੇ ਕੋਈ ਵਕਤ ਪੈਂਦਾ ਨਾ ਆਇਆ ਸਾਡੇ ਬਾਰੇ ਕੋਈ ਨਹੀਂ ਬੋਲਿਆ ਪਰ ਅਸੀਂ ਸਾਬ ਨਾਲ ਬੋਲਦੇ ਆ ਕਿ ਸਾਨੂੰ ਲੱਗਦਾ ਕਿ ਬੋਲਣਾ ਚਾਹੀਦਾ ਔਰ ਇਹਨਾਂ ਲੋਕਾਂ ਨੇ ਫਿਲਮਾਂ ਬਣਨ ਚਾਹੀਦੀਆਂ ਬਿਲਕੁਲ ਇਹਦੇ ਲਈ ਪੰਜਾਬ ਜਿਹੜੀ ਸਾਡੀ ਸਰਕਾਰ ਹੈ ਉਹਨਾਂ ਨੂੰ ਐਫਰਟ ਕਰਨੇ ਚਾਹੀਦੇ ਕਿ ਉਹ ਸੈਂਸਰ ਬੋਰਡ ਨਾਲ ਆਪਣੇ ਲਾਇਰਸ ਭੇਜਣ ਉਹ ਜੇ ਸੱਚ ਨੂੰ ਨਹੀਂ ਦਿਖਾ ਸਕਦੇ ਫਿਰ ਕੀ ਦਿਖਾ ਸਕਦੇ ਫਿਰ ਸਾਨੂੰ ਇੰਨੀ ਜਿਵੇਂ ਨਿੱਕ ਤੇ ਹੋਰ ਮੁਲਕ ਜਿੱਦੇ ਉੱਥੇ ਜਾਂਦਾ ਜਾਂਦਾ ਸੋ ਉਹ ਬਹੁਤ ਵੱਡੇ ਬੰਦੇ ਆ ਉਹ ਕਾਰਨ ਸਭ ਬਹੁਤ ਵੱਡੇ ਬੰਦੇ ਆ ਉਨਾ ਦਾ ਦੇਣ ਕਿੱਥੇ ਦੇ ਉਸ ਪੂਰੇ ਤੋਂ ਇਸ ਕਰਕੇ ਫਿਲਮਾਂ ਬਣਾਉਣੇ ਵੀ ਚਾਹੀਦੇ ਆ ਰਿਲੀਜ਼ ਵੀ ਹੋਣੀ ਚਾਹੀਦੀਆਂ ਔਰ ਆਰਟਿਸਟ ਉਦੋਂ ਇਕੱਠੇ ਹੋ ਸਕਦਾ ਜਦੋਂ ਇੱਕ ਦੂਜੇ ਲਈ ਪੋਲਡ ਦੀ ਹਿੰਮਤ ਤੇ ਜੁੜਤ ਰੱਖਦੇ ਹੋ ਜਦੋਂ ਤੁਸੀਂ ਆਪ ਦਾ ਆਪਣੇ ਜੋਗ ਆ ਫਿਰ ਦੂਜੇ ਜਗ੍ਹਾ ਦਾ ਮੈਂ ਵੀ ਕੀ ਜਾਣ ਇੰਡਸਟਰੀ ਉਦੋਂ ਇੰਡਸਟਰੀ ਵਰਦਿਸ ਸਾਰੇ ਇੱਕ ਦੂਜੇ ਨਾਲ ਬਾਹ ਫੜ ਕੇ ਕੱਢਦੇ ਜੇ ਕਿਸੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਜਿੱਦਾ ਆਪਣੇ ਆਪਣੇ ਆਰਮਡ ਡਿਪਾਰਟਮੈਂਟ ਦੀ ਯੂਨੀਅਨ ਹੁੰਦੀ ਹੈ ਜਾਂ ਟੀਚਰਾਂ ਦੀ ਯੂਨੀਅਨ ਹੈ ਉਹ ਤਾਂ ਨਹੀਂ ਹੁੰਦਾ ਉਹ ਇੱਥੇ ਤਾਂ ਇਹ ਜੇ ਇੱਕ ਤੇ ਬਫਤ ਬਹਿ ਜੇ ਦੂਜੇ ਤਾੜੀਆਂ ਮਾਰਦੇ ਨੇ ਵੀ ਨਜ਼ਾਰਾ ਆ ਗਿਆ ਜੀ ਇੱਕ ਨੇ ਕੋਈ ਪ੍ਰੋਗਰਾਮ ਕਰਤਾ ਦੂਜੇ ਲੜ ਲਾਏ ਦੂਜੇ ਨੇ ਕਰਤਾ ਤੀਜਾ ਲੜ ਲਾਏ ਤਾਂ ਸ਼ੁਰੂ ਕਰਕੇ ਇੱਕ ਆਪਣੇ ਘਰ ਤੋਂ ਸ਼ੁਰੂ